ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਨਾਨਕ ਦੇਵ ਜੀ ਦਾ ਆਪਣੇ ਪਰਿਵਾਰ ਨਾਲ ਪੁਨਰ ਮਿਲਨ। ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਦੀ ਸੰਗਤ ਤੇ ਭੈਣ ਨਾਨਕੀ ਜੀ ਤੋਂ ਆਗਿਆ ਲੈ ਕੇ ਤਲਵੰਡੀ ਪਹੁੰਚੇ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਤੁਸੀਂ ਆਪਣੇ ਘਰ ਜਾਓ, ਬਾਅਦ ਵਿੱਚ ਮੇਰੇ ਮਾਤਾ ਪਿਤਾ ਜੀ ਨੂੰ ਮਿਲੋ, ਪਰ ਮੇਰੇ ਵਿਸ਼ੇ ਵਿੱਚ ਕਿਸੇ ਨੂੰ ਕੁਝ ਦੱਸਣ ਦੀ ਲੋੜ ਨਹੀਂ। ਮੈਂ ਇੱਥੇ ਨਗਰ ਦੇ ਬਾਹਰ ਇਕਾਂਤ ਰਹਾਇਸ਼ ਕਰਨਾ ਚਾਹੁੰਦਾ ਹਾਂ। ਭਾਈ ਮਰਦਾਨਾ ਜੀ ਨੇ ਸ਼ੰਕਾ ਕਰਦੇ ਹੋਏ ਕਿਹਾ, ਹੇ ਗੁਰਦੇਵ, ਇਹ ਕਿਵੇਂ ਸੰਭਵ ਹੈ ਕਿ ਮੈਂ ਘਰ ਜਾਵਾਂ ਤੇ ਤੁਹਾਡੇ ਵਿਸ਼ੇ ਵਿੱਚ ਕਿਸੇ ਨੂੰ ਕੁਝ ਨਾ ਦੱਸਾਂ, ਕਿਉਂਕਿ ਸਾਰੇ ਲੋਕ ਤੁਹਾਡੇ ਬਾਰੇ ਹੀ ਪੁੱਛਣਗੇ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਜਿੱਥੋਂ ਤੱਕ ਹੋ ਸਕੇ ਤੁਸੀਂ ਚੁੱਪ ਰਹਿਣਾ। ਭਾਈ ਮਰਦਾਨਾ ਜੀ ਪਹਿਲਾਂ ਆਪਣੇ ਪਰਿਵਾਰ ਨਾਲ ਮਿਲਣ ਗਏ। ਉਸ ਦੇ ਬਾਅਦ ਗੁਰੂ ਜੀ ਦੀ ਮਾਤਾ ਤ੍ਰਿਪਤਾ ਜੀ ਨੂੰ ਮਿਲੇ। ਮਾਤਾ ਜੀ ਨੇ ਉਹਨਾਂ ਨੂੰ ਇਕੱਲਾ ਵੇਖ ਕੇ ਕਈ ਤਰ੍ਹਾਂ ਦੇ ਪ੍ਰਸ਼ਨ ਕੀਤੇ, ਪਰ ਮਰਦਾਨਾ ਜੀ ਚੁੱਪ ਹੀ ਰਹੇ। ਮਾਤਾ ਜੀ ਨੇ ਮਰਦਾਨਾ ਜੀ ਦੀ ਮੁਸਕਰਾਹਟ ਦਾ ਅਨੁਮਾਨ ਲਗਾਇਆ ਕਿ ਨਾਨਕ ਵੀ ਇੱਥੇ ਆਇਆ ਹੋਵੇਗਾ, ਪਰ ਸਾਧੂ ਵੇਸ਼ ਦੇ ਕਾਰਨ ਘਰ ਵਿੱਚ ਆਉਣ ਤੋਂ ਸ਼ਰਮਾਉਂਦਾ ਹੋਵੇਗਾ। ਉਹਨਾਂ ਨੇ ਮਹਿਤਾ ਕਾਲੂ ਜੀ ਦੇ ਘਰ ਆਉਂਦਿਆਂ ਹੀ ਕੁਝ ਵਸਤੂਆਂ ਨਾਲ ਲਈਆਂ ਤੇ ਨਾਨਕ ਜੀ ਨੂੰ ਲੱਭਣ ਲਈ ਚਲੇ ਗਏ। ਉਹਨਾਂ ਨੂੰ ਜਲਦੀ ਹੀ ਇੱਕ ਵੀਰਾਨ ਸਥਾਨ ਉੱਤੇ ਨਾਨਕ ਜੀ ਮਿਲ ਗਏ। ਮਾਤਾ ਜੀ ਨੂੰ ਵੇਖ ਕੇ ਨਾਨਕ ਜੀ ਨੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ, ਚਰਨਾਂ ਵਿੱਚ ਨਮਸਕਾਰ ਕੀਤੀ। ਮਾਤਾ ਜੀ ਨੇ ਆਪਣੇ ਪੁੱਤਰ ਨਾਨਕ ਨੂੰ ਗਲਵੱਕੜੀ ਵਿੱਚ ਲੈ ਕੇ ਘਰ ਵਿੱਚ ਚੱਲਣ ਲਈ ਕਿਹਾ, ਪਰ ਨਾਨਕ ਜੀ ਘਰ ਵਿੱਚ ਜਾਣ ਲਈ ਤਿਆਰ ਨਹੀਂ ਸੀ। ਇੰਨੇ ਵਿੱਚ ਰਾਏ ਬੁਲਾਰ ਜੀ ਇਸ ਗੱਲ ਦੀ ਖਬਰ ਮਿਲਦਿਆਂ ਹੀ ਉੱਥੇ ਮਿਲਣ ਲਈ ਪਹੁੰਚ ਗਏ। ਨਾਨਕ ਜੀ ਨੇ ਉਹਨਾਂ ਦਾ ਵੀ ਸ਼ਾਨਦਾਰ ਸਵਾਗਤ ਕੀਤਾ। ਉਹ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਨ ਲੱਗੇ ਸੀ, ਪਰ ਗੁਰੂ ਜੀ ਨੇ ਉਹਨਾਂ ਨੂੰ ਝੁਕਣ ਤੋਂ ਪਹਿਲਾਂ ਹੀ ਫੜ ਲਿਆ। ਉਹਨਾਂ ਨੇ ਕਿਹਾ, ਪੁੱਤਰ, ਮੈਂ ਹੁਣ ਬਜ਼ੁਰਗ ਦਸ਼ਾ ਵਿੱਚ ਹਾਂ, ਪਤਾ ਨਹੀਂ ਕਦੋਂ ਅੱਲਾ ਮੀਆਂ ਦਾ ਬੁਲਾਵਾ ਆ ਜਾਵੇ।
ਇਸ ਲਈ ਮੈਂ ਤੈਨੂੰ ਵੇਖੇ ਆਪਣਾ ਮਨ ਭਰਨਾ ਚਾਹੁੰਦਾ ਹਾਂ। ਤੁਹਾਨੂੰ ਆਪਣੇ ਘਰ ਵਿੱਚ ਜਾਣਾ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਉਹਨਾਂ ਦੇ ਪਿਆਰ ਅੱਗੇ ਝੁਕ ਗਏ। ਉਹਨਾਂ ਦੇ ਨਾਲ ਉਹਨਾਂ ਦੇ ਘਰ ਵਿੱਚ ਪਹੁੰਚੇ। ਤਲਵੰਡੀ ਦੇ ਸਾਰੇ ਹੀ ਨਿਵਾਸੀ ਰਾਏ ਜੀ ਦੇ ਇੱਥੇ ਗੁਰਦੇਵ ਦੇ ਦਰਸ਼ਨਾਂ ਲਈ ਉਮੜ ਪਏ। ਗੁਰਦੇਵ ਨੇ ਆਪਣੇ ਪ੍ਰਵਚਨਾਂ ਨਾਲ ਸਾਰਿਆਂ ਦੀਆਂ ਸ਼ੰਕਾਵਾਂ ਦਾ ਸਮਾਧਾਨ ਕੀਤਾ ਤੇ ਨਾਮ ਬਾਣੀ ਦਾ ਮਹੱਤਵ ਦੱਸਿਆ ਕਿ ਮਨੁੱਖ ਜੀਵਨ ਦਾ ਮੁੱਖ ਕਾਰਨ ਆਵਾਗਮਨ ਤੋਂ ਛੁਟਕਾਰਾ ਪਾਉਣਾ ਹੈ। ਉਸ ਲਈ ਇੱਕਮਾਤਰ ਸਾਧਨ ਪ੍ਰਭੂ ਨਾਮ ਹੀ ਹੈ, ਜੋ ਬਾਣੀ ਤੇ ਕੀਰਤਨ ਸੁਣਨ ਨਾਲ ਸਹਿਜ ਹੀ ਪ੍ਰਾਪਤ ਹੋ ਜਾਂਦਾ ਹੈ। ਇਸ ਲਈ ਸਤਸੰਗ ਵਿੱਚ ਆਉਣਾ ਅਤੀ ਜ਼ਰੂਰੀ ਹੈ। ਉਹਨਾਂ ਦਿਨਾਂ ਵਿੱਚ ਗੁਰੂ ਨਾਨਕ ਦੇਵ ਜੀ ਦੀ ਪਤਨੀ ਸੁਲੱਖਣੀ ਜੀ ਆਪਣੇ ਪੇਕੇ ਪੱਖਾਂ ਦੇ ਰੰਧਾਵੇ ਨਗਰ ਆਪਣੇ ਬੇਟੇ ਲਖਮੀ ਦਾਸ ਜੀ ਦੇ ਨਾਲ ਗਈ ਹੋਈ ਸੀ। ਕੁਝ ਦਿਨ ਤਲਵੰਡੀ ਨਿਵਾਸ ਕਰਨ ਦੇ ਬਾਅਦ ਗੁਰੂ ਨਾਨਕ ਦੇਵ ਜੀ ਆਪਣੇ ਸਹੁਰੇ ਘਰ ਭਾਈ ਮਰਦਾਨਾ ਜੀ ਦੇ ਨਾਲ ਪਹੁੰਚੇ। ਪਤਨੀ ਅਤੇ ਬੱਚੇ ਲਈ ਇਹ ਅਤਿਅੰਤ ਪ੍ਰਸੰਸਤਾ ਦਾ ਸ਼ੁਭ ਮੌਕਾ ਸੀ। ਪੂਰੇ 12 ਸਾਲ ਦੇ ਬਾਅਦ ਮਿਲਣ ਹੋਇਆ ਸੀ। ਬਾਬਾ ਮੂਲ ਚੰਦ ਜੀ ਉਹਨਾਂ ਦਿਨਾਂ ਵਿੱਚ ਉੱਥੋਂ ਦੇ ਪਟਵਾਰੀ ਸਨ, ਪਰ ਬਜ਼ੁਰਗ ਦਸ਼ਾ ਵਿੱਚ ਸੀ। ਉੱਥੇ ਹੀ ਚੌਧਰੀ ਅਜੀਤੇ ਰੰਧਾਵੇ ਨੇ ਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਤੁਸੀਂ ਇੱਥੇ ਹੀ ਪੱਕਾ ਨਿਵਾਸ ਬਣਾਵੋ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਅਸੀਂ ਇਸ ਸੁਝਾਅ ਉੱਤੇ ਧਿਆਨ ਨਾਲ ਵਿਚਾਰ ਕਰਾਂਗੇ। ਮੂਲ ਚੰਦ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਪੁੱਤਰ, ਮੇਰੇ ਵਾਰਸ ਤੁਸੀਂ ਹੀ ਹੋ, ਕਿਉਂਕਿ ਮੇਰੀ ਕੇਵਲ ਇੱਕ ਹੀ ਧੀ ਹੈ। ਮੇਰੀ ਮੌਤ ਦੇ ਬਾਅਦ ਸਭ ਕੁਝ ਤੁਹਾਡਾ ਹੀ ਹੈ। ਇਸ ਲਈ ਪੈਸੇ ਦੀ ਚਿੰਤਾ ਨਾ ਕਰੋ। ਇੱਥੇ ਕਿਤੇ ਵੀ ਭੂਮੀ ਖਰੀਦ ਕੇ ਖੇਤੀਬਾੜੀ ਕਾਰਜ ਕਰੋ। ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਪਿਤਾ ਜੀ, ਠੀਕ ਹੈ, ਮੈਂ ਤੁਹਾਡੀ ਇੱਛਾ ਅਨੁਸਾਰ ਇੱਥੇ ਕਿਤੇ ਆਪਣਾ ਸਥਾਈ ਨਿਵਾਸ ਬਣਾ ਲਵਾਂਗਾ। ਇਸ ਕਾਰਜ ਲਈ ਤੁਸੀਂ ਗੁਆਂਢ ਵਿੱਚ ਹੀ ਭੂਮੀ ਖਰੀਦਣ ਦੀ ਵਿਵਸਥਾ ਕਰੋ, ਪਰ ਮੈਂ ਦੇਸ਼ਾਂ ਦਾ ਬਾਕੀ ਰਹਿੰਦਾ ਕਾਰਜ ਨਿਬੇੜ ਲਵਾਂ ਤਾਂ ਸਥਾਈ ਰੂਪ ਨਾਲ ਕਿਸੇ ਇੱਕ ਸਥਾਨ ਨੂੰ ਆਪਣਾ ਨਿੱਜੀ ਸਥਾਨ ਬਣਾਵਾਂਗਾ।
ਇਸ ਉੱਤੇ ਮੂਲ ਚੰਦ ਜੀ ਨੇ ਕਿਹਾ ਕਿ ਠੀਕ ਹੈ, ਮੈਂ ਤੁਹਾਡੇ ਲਈ ਰਾਵੀ ਨਦੀ ਦੇ ਤੱਟ ਉੱਤੇ ਆਬਾਦ ਖੇਤਰ ਵਿੱਚ ਕੋਈ ਭੂਮੀ ਤੁਹਾਡੇ ਲਈ ਖਰੀਦ ਰੱਖਾਂਗਾ, ਕਿਉਂਕਿ ਇੱਥੇ ਬਹੁਤ ਘੱਟ ਦਾਮਾਂ ਵਿੱਚ ਭੂਮੀ ਮਿਲਣ ਦੀ ਸੰਭਾਵਨਾ ਹੈ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪਰਿਵਾਰ ਤੇ ਆਪਣੇ ਸਸੁਰ ਮੂਲ ਚੰਦ ਜੀ ਕੋਲੋਂ ਆਗਿਆ ਲੈ ਕੇ ਪੱਖਾਂ ਦੇ ਰੰਧਾਵੇ ਗ੍ਰਾਮ ਤੋਂ ਸੰਨ 1509 ਦੇ ਅਖੀਰ ਵਿੱਚ ਦੱਖਣ ਭਾਰਤ ਹੋਰ ਦੇਸ਼ਾਂ ਦੀ ਯਾਤਰਾ ਉੱਤੇ ਨਿਕਲ ਪਏ। ਗੁਰੂ ਨਾਨਕ ਦੇਵ ਜੀ ਇੱਥੋਂ ਤੋਂ ਲਾਹੌਰ ਹੁੰਦੇ ਹੋਏ ਪੰਜਾਬ ਦੇ ਇੱਕ ਨਗਰ ਦੀਪਾਲਪੁਰ ਦੇ ਨਜ਼ਦੀਕ ਪਹੁੰਚੇ। ਉੱਥੇ ਇੱਕ ਸਥਾਨ ਉੱਤੇ ਗੁਰੂ ਜੀ ਨੇ ਬਹੁਤ ਭੀੜ ਵੇਖੀ। ਪੁੱਛਣ ਤੇ ਪਤਾ ਚੱਲਿਆ ਕਿ ਉੱਥੇ ਇੱਕ ਫਕੀਰ ਹੈ ਜੋ ਕਿ ਸ਼ਾਹ ਸੁਹਾਗਣ ਨਾਲ ਪ੍ਰਸਿੱਧ ਹੈ। ਦੂਸਰੀ ਉਦਾਸੀ ਲਈ ਚੱਲ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।